ਬਾਗੀ ਅਕਾਲੀ ਜਦੋਂ Akal Takht ਸਾਹਿਬ ਤੇ ਪਹੁੰਚੇ ਤਾਂ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਵੀ ਪੇਸ਼ ਹੋਣ ਦੇ ਹੁਕਮ ਹੋ ਗਏ, ਪਰ ਪੇਸ਼ ਹੋਣ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਹੁਣਾਂ ਵੱਲੋਂ ਅੱਜ ਇੱਕ ਅਹਿਮ ਫੈਸਲਾ ਲਿਆ ਗਿਆ ਤੇ ਇਸ ਅਹਿਮ ਫੈਸਲੇ ਦੀ ਜਾਣਕਾਰੀ ਦਲਜੀਤ ਸਿੰਘ ਚੀਮਾ ਹੁਣਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਕਿਉਂਕਿ ਉਹਨਾਂ ਨੇ ਦੱਸਿਆ ਕਿ Core Committee ਹੈ ਜਿਹੜੀ ਉਹ ਅਕਾਲੀ ਦਲ ਦੀ ਭੰਗ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਅਕਾਲੀ ਦਲ ਦੀ Core Committee ਦੇ ਵਿੱਚ ਬਾਗੀ ਧੜੇ ਦੇ ਲੀਡਰ ਨੇ ਜਿਹੜੇ ਉਹ ਵੀ ਸ਼ਾਮਿਲ ਸਨ। ਸੋ ਪੇਸ਼ੀ ਤੋਂ ਪਹਿਲਾਂ ਹੀ ਇੱਕ ਅਹਿਮ ਫੈਸਲਾ ਜਿਹੜਾ ਉਹ ਅਕਾਲੀ ਦਲ ਦੇ ਵੱਲੋਂ ਲਿਆ ਗਿਆ, ਜਿੱਥੇ ਟਵਿੱਟਰ ਜ਼ਰੀਏ ਟਵੀਟ ਕੀਤਾ ਗਿਆ ਤਾਂ ਉੱਥੇ ਹੀ ਦਲਜੀਤ ਸਿੰਘ ਚੀਮਾ ਹੁਣਾਂ ਦੇ ਵੱਲੋਂ ਇੱਕ ਸਟੇਟਮੈਂਟ ਦਿੱਤੀ ਗਈ, ਜਿਸ ਵਿੱਚ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਕਮੇਟੀ ਫਿਲਹਾਲ ਦੇ ਲਈ ਭੰਗ ਹੈ ਜਿਹੜੀ ਉਹ ਕਰ ਦਿੱਤੀ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਮੇਟੀ ਹੈ ਜਿਹੜੀ ਉਹ ਦੁਬਾਰਾ ਬਣਾਈ ਜਾਵੇਗੀ ਤੇ ਇਸ ਬਾਬਤ ਜਾਣਕਾਰੀ ਹੈ ਜਿਹੜੀ ਉਹ ਜਲਦੀ ਸਾਂਝੀ ਕੀਤੀ ਜਾਵੇਗੀ। ਜਦੋਂ ਇਸ ਸੰਬੰਧੀ Bibi Jagir Kaur ਇਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਸਭ ਮਰਜ਼ੀ ਦੇ ਮਾਲਕ ਨੇ, ਜਦੋਂ ਜੀ ਕਰਦਾ Core Committee ਬਣਾ ਲੈਂਦੇ ਨੇ ਤੇ ਜਦੋਂ ਜੀ ਕਰਦਾ ਢਾਹ ਲੈਂਦੇ ਨੇ। ਸੋ ਇਸ ਬਾਬਤ ਕੀ ਕੁਝ ਕਹਿਣਾ ਦਲਜੀਤ ਸਿੰਘ ਚੀਮਾ ਹੁਣਾਂ ਦਾ ਤੇ ਨਾਲ Bibi Jagir Kaur ਹੁਣਾਂ ਦਾ, ਆਓ ਸੁਣਦੇ ਹਾਂ।
ਪਿਛਲੇ ਦਿਨੀ ਪਾਰਟੀ ਦੀ ਵਰਕਿੰਗ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਆਥੋਰਾਈਜ਼ ਕੀਤਾ ਸੀ ਕਿ ਪਾਰਟੀ ਦੀ ਜਿਹੜੀ ਜਥੇਬੰਦੀ ਹੈ, ਇਹਨੂੰ ਨਵੇਂ ਸਿਰੇ ਤੋਂ ਆਰਗੇਨਾਈਜ਼ ਕੀਤਾ ਜਾਵੇ। ਔਰ ਅੱਜ ਪਾਰਟੀ ਦੇ ਸੀਨੀਅਰ ਲੀਡਰ ਸਾਹਿਬਾਨ ਦੇ ਨਾਲ ਪ੍ਰਧਾਨ ਸਾਹਿਬ ਦੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਕਿ ਪਹਿਲੇ ਗੇੜ ਦੇ ਵਿੱਚ ਪਾਰਟੀ ਦੀ Core Committee ਜਿਹੜੀ ਹੈ, ਉਹਨੂੰ ਰੀਆਰਗੇਨਾਈਜ਼ ਕੀਤਾ ਜਾਵੇ। ਉਹਦੇ ਵਾਸਤੇ ਜਿਹੜੀ ਮੌਜੂਦਾ Core Committee ਹੈ, ਉਹਨੂੰ ਭੰਗ ਕਰ ਦਿੱਤਾ ਗਿਆ ਔਰ ਬਹੁਤ ਜਲਦੀ ਜਿਹੜੀ ਨਵੀਂ Core Committee ਹੈ, ਉਹ ਜਿਹੜੀ ਹੈ ਦੁਬਾਰਾ ਅਨਾਉਂਸ ਕੀਤੀ ਜਾਵੇ। ਅੱਜ ਸਾਰੇ ਸੀਨੀਅਰ ਲੀਡਰ ਸਰਦਾਰ ਬਲਵਿੰਦਰ ਸਿੰਘ ਜੀ ਭੁੱਲਰ ਸਾਹਿਬ, ਐਸਜੀਪੀਸੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਸਰਦਾਰ ਪਰਮਜੀਤ ਸਿੰਘ ਜੀ ਸਰਨਾ, ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ ਸਾਹਿਬ, ਇਕਬਾਲ ਸਿੰਘ ਝੁੰਦਾ ਜੀ, ਸਾਰੇ ਹੀ ਅੱਜ ਦੀ ਮੀਟਿੰਗ ਦੇ ਵਿੱਚ ਹਾਜ਼ਰ ਸੀ। ਸੋ ਛੇਤੀ ਦੁਬਾਰਾ ਜਿਹੜੀ ਨਵੀਂ ਜਥੇਬੰਦੀ ਹੈ, Core Committee ਹੈ, ਉਹ ਅਨਾਉਂਸ ਕੀਤੀ ਜਾਏ।
ਸੋ ਸਾਡੇ ਨਾਲ ਇਸ ਸਮੇਂ Bibi Jagir Kaur ਜੀ ਨੇ, ਜਿਹੜੇ ਕਿ Core Committee ਦੇ ਵਿੱਚੋਂ ਉਹਨਾਂ ਨੂੰ ਇਸ ਸਮੇਂ ਕੱਢ ਦਿੱਤਾ ਗਿਆ, ਨਾਲ ਉਹਨਾਂ ਦੇ Prem Singh Chandumajra ਨੇ। ਬੀਬੀ ਜੀ ਨਾਲ ਗੱਲਬਾਤ ਕਰਦੇ ਹਾਂ। Bibi Jagir Kaur ਜੀ, ਜਿਸ ਤਰ੍ਹਾਂ ਤੁਹਾਨੂੰ Akal Takht ਸਾਹਿਬ ਤੇ ਪੇਸ਼ ਹੋਣ ਤੋਂ ਪਹਿਲਾਂ ਹੀ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਆਪਣੀ Core Committee ਦੇ ਵਿੱਚੋਂ ਬਾਹਰ ਕਰ ਦਿੱਤਾ ਹੈ, ਸੋ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਮੈਨੂੰ ਬਾਹਰ ਕੀਤਾ ਕਿ ਸਾਰੀ Core Committee ਭੰਗ ਕਰਤੀ?
ਸਾਰੀ Core Committee ਹੀ ਭੰਗ ਕੀਤੀ ਹੈ, ਪਰ ਕਾਰਨ ਵੱਡੇ ਦੋ ਹੀ ਨੇ ਕਿ ਤੁਸੀਂ ਤੇ ਜਿਹੜੇ ਬਾਕੀ ਬਾਗੀ ਧੜੇ ਦੇ ਜਿੰਨੇ ਅਕਾਲੀ ਮੈਂਬਰ ਨੇ ਉਹ ਉਹਦੇ ਵਿੱਚ ਨੇ, ਤਾਂ ਉਹੀ ਇੱਕ ਵੱਡਾ ਕਾਰਨ ਦਿੱਤਾ ਉਹਨਾਂ ਨੇ।
ਅੱਛਾ, ਵੀ ਉਹ ਜ਼ਿਆਦਾ Core Committee ਦੇ ਮੈਂਬਰ ਛੱਡ ਗਏ ਇਸ ਕਰਕੇ?
ਜੀ ਜੀ ਜੀ।
ਨਹੀਂ, ਅਸੀਂ ਆਪਣੇ ਕਮੇਟੀ ਦੇ ਮੈਂਬਰ ਹੀ ਸਮਝਦੇ ਹਾਂ।
ਹਾਲੇ ਤੁਸੀਂ ਮੈਂਬਰ ਸਮਝਦੇ ਆਪਣੇ ਆਪ ਨੂੰ?
ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਸੁਧਾਰ ਲਹਿਰ ਹੀ ਬਣਾਈ ਅਸੀਂ, ਕਦੇ ਸ਼੍ਰੋਮਣੀ ਅਕਾਲੀ ਦਲ ਛੱਡਿਆ ਸੀ?
ਜੀ ਜੀ ਜੀ। ਸੋ Akal Takht ਸਾਹਿਬ ਤੇ ਪੇਸ਼ੀ ਵੀ ਹੈ, Sukhbir Badal ਹੋਣਾਂ ਨੂੰ ਬੁਲਾਇਆ ਗਿਆ ਤੇ ਉਹਦੇ ਤੋਂ ਪਹਿਲਾਂ
ਦੇਖੋ ਜੀ, ਉਹਨਾਂ ਦੀ ਆਪਣੀ ਤਾਕਤ ਹੈ, ਆਪਣੀ ਪਾਵਰ, ਉਹਨਾਂ ਨੇ ਮੋਨੋਪੋਲੀ ਕੀਤੀ ਹੋਈ ਹੈ।
ਜੀ।
ਉਹਨਾਂ ਦਾ ਜੀ ਕਰੇ ਨੋਮੀਨੇਟ ਕਰ ਲੈਂਦੇ ਆ, ਉਹਨਾਂ ਦਾ ਜੀ ਕਰੇ ਤੇ ਢਾਹ ਦਿੰਦੇ ਆ। ਪਹਿਲਾਂ ਵੀ ਸਟਰਕਚਰ ਸਾਰਾ ਭੰਗ ਕੀਤਾ ਸੀ ਉਹਨਾਂ ਦੇ, ਆਪਣੀ ਮਰਜ਼ੀ ਨਾਲ ਹੀ ਫਿਰ ਨੋਮੀਨੇਟ ਕਰ ਦਿੱਤੇ ਸਾਰੇ, Core Committee ਵੀ ਨੋਮੀਨੇਟ ਕਰ ਦਿੱਤੀ, ਅਹੁਦੇਦਾਰ ਵੀ ਨੋਮੀਨੇਟ ਕਰ ਦਿੱਤੇ। ਇਸ ਕਰਕੇ ਇਹਨਾਂ ਗੱਲਾਂ ਕਰਕੇ ਤੇ ਸਾਰੀ ਪਾਰਟੀ ਦਾ ਨੁਕਸਾਨ ਹੋਇਆ।
ਜੀ।
ਪ੍ਰਧਾਨ ਜੀ ਆਪਣੀਆਂ ਪਾਵਰ ਸਾਰੀਆਂ ਹੋਲੀ ਸੋਲੀ ਆਪਣੇ ਕੋਲ ਰੱਖਦੇ ਆ, ਕਿਸੇ ਨਾਲ ਸਲਾਹ ਨਹੀਂ ਕਰਦੇ, ਕੋਈ ਗੱਲ ਨਹੀਂ ਕਰਦੇ। ਇਹ ਗੱਲਾਂ ਦਾ ਨੁਕਸਾਨ ਹੀ ਕਰਕੇ ਤੇ ਪਾਰਟੀ ਅੱਜ ਇੱਥੇ ਪਹੁੰਚੀ ਹੈ।
ਜੀ, ਤਾਂ ਅੱਗੇ ਤੁਸੀਂ ਕਿਸ ਤਰ੍ਹਾਂ ਬੀਬੀ ਜੀ, ਅੱਗੇ ਕੀ ਪਲੈਨਿੰਗ ਲੈ ਕੇ ਤੁਸੀਂ ਚੱਲ ਰਹੇ ਹੋ, ਕਿ ਅੱਗੇ ਤੁਸੀਂ ਕਿਸ ਤਰ੍ਹਾਂ ਵਿਚਰ ਰਹੇ ਹੋ, ਹੁਣ ਕੀ ਪਲੈਨਿੰਗ ਹੈ?
ਦੇਖੋ ਜੀ, ਸਾਡੀ ਤਾਂ ਇੱਕੋ ਗੱਲ ਹੈ ਕਿ ਅਸੀਂ ਸ਼੍ਰੋਮਣੀ Akali Dal ਤੋਂ ਬਾਹਰ ਨਹੀਂ ਸਮਝਦੇ, ਅਸੀਂ ਮੈਂਬਰ ਹੈ ਸ਼੍ਰੋਮਣੀ Akali Dal ਦੇ।
ਜੀ।
ਸ਼੍ਰੋਮਣੀ Akali Dal ਦਾ ਸੁਧਾਰ ਕਰਨ ਵਾਸਤੇ ਅਸੀਂ ਤੁਰੇ ਹਾਂ ਔਰ ਸਾਰੇ ਜਾਣੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਮੋਬਿਲਾਈਜ਼ ਕਰਕੇ ਨਾਲ ਜੋੜੀਏ Akali Dal ਦੇ ਨਾਲ, ਜਿਹੜੀਆਂ ਸਾਡੇ 'ਚ ਕਮੀਆਂ ਆਈਆਂ ਸੀਗੀਆਂ, ਜਿਹੜੀਆਂ ਕੋਈ ਘਾਟਾਂ ਸੀਗੀਆਂ, ਉਹਨਾਂ ਨੂੰ ਸੁਧਾਰੀਏ।
ਜੀ। ਸੋ ਹੁਣ ਜਿਸ ਤਰ੍ਹਾਂ Akal Takht ਸਾਹਿਬ ਤੇ ਪੇਸ਼ੀ ਹੋਏਗੀ, ਤੁਸੀਂ ਕਿਸ ਤਰ੍ਹਾਂ ਦੀ ਉਮੀਦ ਰੱਖਦੇ ਹੋ ਕਿ ਜਿਹੜੀ Akali Dal ਹੈ, ਸ਼੍ਰੋਮਣੀ Akali Dal ਹੈ, ਉਹਨਾਂ ਵੱਲੋਂ ਜਿਸ ਤਰ੍ਹਾਂ ਦਾ ਵਰਤਾਰਾ ਪਿਛਲੇ ਵਾਰੀ ਕੀਤਾ ਗਿਆ, ਸੋ ਤੁਹਾਨੂੰ ਕੀ ਲੱਗਦਾ ਕਿ ਮੰਨ ਜਾਣਗੇ ਕਿ ਹਾਂ ਸਾਡੇ ਤੋਂ ਗਲਤੀਆਂ ਹੋਈਆਂ?
ਇਹ ਦੇਖੋ, ਪ੍ਰਧਾਨ ਸਾਹਿਬ ਦਾ ਫਰਜ਼ ਬਣਦਾ ਹੈ ਕਿ ਉੱਥੇ ਜਾ ਕੇ, ਦੇਖੋ ਜੇ ਸ਼੍ਰੀ Akal Takht ਸਾਹਿਬ ਤੇ ਵੀ ਆਪਾਂ ਸੱਚ ਨਹੀਂ ਬੋਲਣਾ ਫਿਰ ਕਿੱਥੇ ਬੋਲਣਾ?
ਜੀ,
ਉੱਥੇ ਜਾ ਕੇ ਜੇ ਸਾਰੀ ਦੁਨੀਆ ਨੂੰ ਪਤਾ ਕੀ ਹੋਇਆ, ਕਿੱਦਾਂ ਹੋਇਆ, ਜੇ ਸਾਰੇ ਲੋਕਾਂ ਨੂੰ ਪਤਾ, ਤੇ ਉਹਨਾਂ ਲੋਕਾਂ ਦੀ ਸੰਤੁਸ਼ਟੀ ਕਰਾਉਣ ਵਾਸਤੇ ਸਾਨੂੰ ਜੇ ਆਪਣੀ ਜ਼ੁਬਾਨ ਦੇ ਨਾਲ ਅਸੀਂ ਕਹਿ ਦੇਵਾਂਗੇ ਕਿ ਇਹ ਹੋਇਆ, ਗਲਤੀ ਹੋ ਗਈ, ਫਿਰ ਹੀ ਆਪਾਂ ਦੀ ਸਾਰਿਆਂ ਦੀ ਨਾਰਾਜ਼ਗੀ ਦੂਰ ਹੋਏਗੀ, ਸਾਰੀ ਨਿਰਾਸ਼ ਜਿਹੜੇ ਹੋਏ ਆ ਲੋਕ ਉਹ ਸਾਡੇ ਵਾਪਸ ਆਉਣਗੇ।
ਜੀ।
ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਉੱਥੇ ਹਰ ਗੱਲ ਤਖਤ ਸਾਹਿਬ ਤੇ ਜਾ ਕੇ ਸਹੀ ਗੱਲ ਕਹਿਣੀ ਚਾਹੀਦੀ ਹੈ, ਤਾਂ ਜੋ ਲੋਕਾਂ ਦੀ ਸੰਤੁਸ਼ਟੀ ਹੋ ਸਕੇ ਤੇ ਸਾਡੇ ਤੇ ਭਰੋਸਾ ਪੈਦਾ ਹੋ ਜਾਵੇ।
ਜੀ, ਬਹੁਤ ਬਹੁਤ ਧੰਨਵਾਦ ਬੀਬੀ ਜੀ।
ਮਿਹਰਬਾਨੀ, thank you.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।